ਸਿਟੀ ਯੂਨੀਵਰਸਿਟੀ ਕੈਨੇਡਾ ਨੇ ਅੱਜ ਵਿਦਿਆਰਥੀਆਂ ਲਈ ਇੱਕ ਨਵਾਂ ਪ੍ਰੋਗਰਾਮ ਸ਼ੁਰੂ ਕੀਤਾ, ਮਾਸਟਰ ਆਫ਼ ਐਜੂਕੇਸ਼ਨ ਇਨ ਲੀਡਰਸ਼ਿਪ। Hotel Hyatt centric ਵਿਖੇ ਉੱਤਰੀ ਭਾਰਤ ਦੀਆਂ ਚੋਟੀ ਦੀਆਂ 15 ਏਜੰਸੀਆਂ ਲਈ ਇੱਕ ਮੀਟਿੰਗ ਕੀਤੀ ਗਈ, ਜਿੱਥੇ ਮੌਜੂਦਾ ਰਣਨੀਤੀਆਂ ਅਤੇ ਆਉਣ ਵਾਲੇ ਪ੍ਰੋਜੈਕਟਾਂ ਉੱਤੇ ਚਰਚਾ ਕੀਤੀ ਗਈ।
My name is Sonia Dhawan and I'm the managing director of Grey Matters. ਅੱਜ ਦਾ ਜਿਹੜਾ ਫੰਕਸ਼ਨ ਸੀਗਾ, ਸਿਟੀ ਯੂਨੀਵਰਸਿਟੀ ਵੱਲੋਂ ਸੀਗਾ and they have introduced a new program ਜਿਹੜਾ ਹੈਗਾ Masters of Education in Leadership. ਇਹ ਬਹੁਤ ਹੀ ਵਧੀਆ ਪ੍ਰੋਗਰਾਮ ਹੈਗਾ। ਇਹ ਉਹਨਾਂ ਸਟੂਡੈਂਟ ਵਾਸਤੇ ਹੈਗਾ ਜਿਹੜੇ ਕੈਨੇਡਾ ਜਾ ਕੇ <clears throat> masters ਕਰਨਾ ਚਾਹੁੰਦੇ ਆ। Specially this program is in Calgary, Alberta, ਤੇ 1.5 ਸਾਲ ਦਾ ਪ੍ਰੋਗਰਾਮ ਹੈਗਾ, 2 ਸਾਲ ਦਾ ਮਾਸਟਰਸ ਨਹੀਂ ਹੈਗਾ। There are 52 credits and fees ਵੀ ਜਿਹੜੀ ਹੈਗੀ ਬਹੁਤ ਹੀ ਨੋਮੀਨਲ ਹੈਗੀ ਹੈ, ਨਹੀਂ ਤਾਂ ਮਾਸਟਰਸ ਦੀ ਫੀਸ ਬਹੁਤ ਜ਼ਿਆਦਾ ਹੁੰਦੀ ਹੈ, 26 26, 28 28 ਹਜ਼ਾਰ ਡਾਲਰ ਹੁੰਦੀ ਹੈ ਇੱਕ ਸਾਲ ਦੀ। The fees is very nominal, which is only 19,000 something, and 19,000 ਚ ਤੁਹਾਨੂੰ ਜਿਹੜਾ ਹੈਗਾ ਸਾਲ ਦੀ ਫੀਸ ਚ ਮਾਸਟਰਸ ਕਰਨ ਨੂੰ ਮਿਲ ਰਿਹਾ, 3 ਸਾਲ ਦਾ ਵਰਕ ਵੀਜ਼ਾ ਮਿਲ ਰਿਹਾ ਹੈਗਾ। ਐਂਡ ਅਲਬਰਟਾ ਚ ਯੂਜੂਅਲੀ ਜਿਹੜੇ ਹੈਗੇ ਨੇ ਮਾਸਟਰਸ ਪ੍ਰੋਗਰਾਮ ਜ਼ਿਆਦਾਤਰ ਅਵੇਲੇਬਲ ਨਹੀਂ ਹੁੰਦੇ, so City University has come up with a very good program. And ਜਿਹੜੇ ਬੱਚੇ ਜਿਹੜਾ ਹੈ, ਐਂਡ it's not ਕਿ ਜਿਨ੍ਹਾਂ ਨੇ ਬੀਐਡ ਕੀਤੀ ਹੋਈ, ਕੋਈ ਵੀ ਬੱਚਾ ਜਿਹਨੇ ਬੈਚਲਰ ਕੀਤੀ ਹੋਏ ਔਰ ਮਾਸਟਰਸ ਆਫ ਐਜੂਕੇਸ਼ਨ ਵਾਸਤੇ ਜਾਣਾ ਚਾਹੁੰਦਾ ਹੈ, ਇਹ 'ਚ ਐਜੂਕੇਸ਼ਨ ਬਾਰੇ ਵੀ ਸਿਖਾਇਆ ਜਾਂਦਾ ਹੈ, ਟੀਚਿੰਗ ਵਾਸਤੇ ਵੀ ਹੈਗਾ, ਤੇ it's more about a leadership also. So anybody who wants to start his NGO, schools, ਤੇ ਲੀਡਰਸ਼ਿਪ ਬਾਰੇ ਪੂਰਾ ਸਿਖਾਇਆ ਜਾ ਰਿਹਾ। I think it's a good opportunity for the students ਜਿਹੜੇ ਕਿ ਬਾਹਰ ਸਪਾਊਸ ਵੀਜ਼ਾ ਵਾਸਤੇ ਜਾਣਾ ਚਾਹੁੰਦੇ ਨੇ ਜਾਂ ਮਾਸਟਰਸ ਵਾਸਤੇ ਜਾਣਾ ਚਾਹੁੰਦੇ ਨੇ। I think City University is the best place for that.
ਜੀ ਮੈਮ, ਇਸ ਦੇ ਨਾਲ ਹੀ ਜਿਹੜੇ ਬੱਚੇ ਜਾ ਰਹੇ ਨੇ, ਜਿਨ੍ਹਾਂ ਨੇ ਐਡਮਿਸ਼ਨਸ ਕਰਵਾਈਆਂ ਨੇ, ਉਹਨਾਂ ਦੇ ਰਹਿਣ ਦਾ ਉੱਥੇ ਪ੍ਰਬੰਧ ਜਾਂ ਹੋਰ, ਲਾਈਕ ਜਦੋਂ ਬੱਚੇ ਇੱਥੋਂ ਆਪਣੇ ਇੱਥੋਂ ਸਟੇਟ ਨੂੰ ਛੱਡ ਕੇ ਜਾਂਦੇ ਨੇ ਤੇ ਉੱਥੇ ਲੋਨਲੀ ਫੀਲ ਕਰਦੇ ਨੇ, ਹੋਰ ਬੜੀਆਂ ਚੀਜ਼ਾਂ ਆਉਂਦੀਆਂ ਨੇ, ਇਹਨਾਂ ਓਪਰਚੁਨਿਟੀਜ਼ ਨੂੰ ਕਿੱਦਾਂ ਲੈ ਕੇ ਚੱਲ ਰਹੇ ਹੋ?
ਸੀ, ਲੋਨਲੀਨੈਸ ਅੰਦਰ ਹੁੰਦੀ ਹੈਗੀ ਹੈ। ਇਨਫੈਕਟ ਕੰਪੈਰੀਜ਼ਨ ਨਹੀਂ ਹੋਣਾ ਚਾਹੀਦਾ। ਵਾਟ I feel is, ਜਦੋਂ ਅਸੀਂ ਵੀ ਐਜ਼ ਅ ਏਜੰਟ ਅਸੀਂ ਅਲੱਗ-ਅਲੱਗ ਦੇਸ਼ਾਂ 'ਚ ਜਾਂਦੇ ਹਾਂ, ਸੋ ਅਗਰ ਤੁਸੀਂ ਕੰਪੇਅਰ ਕਰਦੇ ਰਹੋਗੇ ਹਿੰਦੁਸਤਾਨ ਨੂੰ ਇਸਤਾਨਬੁਲ ਦੇ ਨਾਲ, ਇਸਤਾਨਬੁਲ ਨੂੰ ਆਸਟ੍ਰੇਲੀਆ ਦੇ ਨਾਲ, ਆਸਟ੍ਰੇਲੀਆ ਨੂੰ ਕੈਨੇਡਾ, ਤੁਸੀਂ ਹਰ ਜਗ੍ਹਾ ਇਕੱਲੇ ਹੈਗੇ ਹੋ। ਸੋ you know that ਕਿ now your career has started. ਤੁਹਾਨੂੰ ਪਤਾ ਤੁਹਾਡਾ ਕਰੀਅਰ ਸ਼ੁਰੂ ਹੋਇਆ ਹੈਗਾ and you have to focus on study and on your career. ਫਿਰ ਕੁਝ ਇਕੱਲਾਪਨ ਨਹੀਂ ਆਉਂਦਾ। ਐਂਡ ਹਰ ਇੱਕ ਬੰਦਾ ਜਿਹੜਾ ਨਾ ਸਾਹਮਣੇ ਵਾਲਾ, ਭਾਵੇਂ ਗੋਰਾ ਹੋਵੇ ਭਾਵੇਂ ਕਾਲਾ ਹੋਵੇ, ਸਾਰਿਆਂ ਨੂੰ ਇਹ ਲੱਗਦਾ ਕਿ ਕੋਈ ਮੈਨੂੰ ਬੁਲਾਵੇ। ਤੁਸੀਂ ਜਾ ਕੇ ਬੁਲਾ ਲਓ, go and say hello. And Canadians are very simple, they are very warm, they are very welcoming. So I think ਉਹਦੇ ਚ ਕੋਈ ਪ੍ਰੋਬਲਮ ਨਹੀਂ ਆਉਂਦੀ ਹੈ ਕਿ go and introduce yourself, say hello to anybody. ਤੁਸੀਂ ਬੈਠ ਕੇ ਸੋਚ ਰਹੇ ਹੋ ਕਿ ਤੁਹਾਨੂੰ ਕੋਈ ਆ ਕੇ ਬੁਲਾਏਗਾ ਔਰ ਤੁਹਾਡੀ ਲੋਨਲੀਨੈਸ ਦੂਰ ਕਰੇਗਾ, ਇੰਨਾ ਟਾਈਮ ਕਿਸੇ ਕੋਲ ਨਹੀਂ ਹੁੰਦਾ ਹੈਗਾ।
ਰਹਿਣ ਦੇ ਪ੍ਰਬੰਧ ਕਿਸ ਤਰੀਕੇ?
ਰਹਿਣ ਦਾ is very easy. ਜਿਹੜੇ ਪੁਰਾਣੇ ਸਟੂਡੈਂਟ ਗਏ ਨੇ, ਉਹਨਾਂ ਤੋਂ ਰੈਫਰੈਂਸ ਲਿਆ। ਅਸੀਂ ਤਾਂ ਪੁਰਾਣੇ ਸਟੂਡੈਂਟਸ ਤੋਂ ਰੈਫਰੈਂਸ ਲੈ ਕੇ ਉਹਨਾਂ ਦਾ ਇੰਤਜ਼ਾਮ ਕਰਾਉਂਦੇ ਆ। There are many websites also, Kijiji is there, Living University is there, ਜਿਹੜੇ ਕਿ ਉੱਥੇ ਘਰ ਲੱਭ ਕੇ ਦਿੰਦੇ ਹੈਗੇ ਨੇ। I think it's easy, there is no problem.
Thank you so much, thank you.
ਸਤਿ ਸ਼੍ਰੀ ਅਕਾਲ ਜੀ, ਮੈਂ ਸਾਹਿਲ DBC international ਤੋਂ। ਅੱਜ ਮੈਂ ਇੱਥੇ ਸਿਟੀ ਯੂਨੀਵਰਸਿਟੀ, ਜੋ ਕਿ ਵੈਂਕੂਵਰ ਦੇ ਵਿੱਚ ਐਂਡ ਇਹਨਾਂ ਦਾ ਇੱਕ ਨਵਾਂ ਕੈਂਪਸ ਹੈ ਕੈਲਗਰੀ ਦੇ ਵਿੱਚ, ਉਹਦੇ ਲਾਂਚ ਪ੍ਰੋਗਰਾਮ ਦੇ ਵਿੱਚ ਇੱਥੇ ਆਇਆ, ਚੰਡੀਗੜ੍ਹ ਹਯਾਤ ਦੇ ਵਿੱਚ, ਸੈਕਟਰ 17 ਦੇ ਵਿੱਚ।
ਕਿਹੜਾ ਪ੍ਰੋਗਰਾਮ ਸਪੈਸ਼ਲੀ ਸਟੂਡੈਂਟਸ ਵਾਸਤੇ ਸ਼ੁਰੂ ਕੀਤਾ ਗਿਆ ਹੈ ਤੇ ਉਹ ਸਟੂਡੈਂਟਸ ਨੂੰ ਕਿਵੇਂ ਫਾਇਦਾ ਰੱਖੇਗਾ?
ਜੀ, ਜਿਹੜਾ ਇੱਕ ਨਵਾਂ ਪ੍ਰੋਗਰਾਮ ਇਹ ਯੂਨੀਵਰਸਿਟੀ ਲੈ ਕੇ ਆਈ ਹੈ, ਪਹਿਲਾਂ ਤਾਂ ਮੈਂ ਇਸ ਯੂਨੀਵਰਸਿਟੀ ਬਾਰੇ ਦੱਸਣਾ ਚਾਹੂੰਗਾ। ਮੈਂ ਕਾਫੀ ਲੰਬੇ ਟਾਈਮ ਤੋਂ ਯੂਨੀਵਰਸਿਟੀ ਪ੍ਰਮੋਟ ਕਰ ਰਿਹਾ ਤੇ ਇਹ ਇੱਕ ਬਹੁਤ ਅੱਛੀ ਯੂਨੀਵਰਸਿਟੀ ਹੈ ਯੂਐਸ ਬੇਸਡ, ਜਿਹਦੇ 8 ਕੰਟਰੀਜ਼ ਦੇ ਵਿੱਚ ਅਲੱਗ-ਅਲੱਗ ਆਲਰੇਡੀ ਬ੍ਰਾਂਚਸ ਹੈਗੀਆਂ ਨੇ। ਇਹਨਾਂ ਦੀ ਇੱਕ ਨਵੀਂ ਬ੍ਰਾਂਚ ਇੰਟਰਨੈਸ਼ਨਲ ਸਟੂਡੈਂਟਸ ਲਈ ਓਪਨ ਹੋਈ ਆ, that is City University at Calgary campus. Calgary campus ਦੇ ਵਿੱਚ ਇਹਨਾਂ ਨੇ ਮਾਸਟਰ ਦਾ ਪ੍ਰੋਗਰਾਮ ਲੈ ਕੇ ਆਏ ਨੇ, Master of Education in Leadership. ਦੋਸਤੋ, ਸਭ ਤੋਂ ਵੱਡਾ ਚੈਲੰਜ ਜਿਹੜਾ ਪਿਛਲੇ 2-3 ਮਹੀਨਿਆਂ ਤੋਂ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ ਸੀ, ਉਹ ਹੈਗਾ ਸਪਾਊਸ ਵੀਜ਼ਾ। ਤਾਂ ਜਿਹੜੇ ਪੰਜਾਬੀ ਐਂਡ ਹਰਿਆਣਵੀ ਐਪਲੀਕੈਂਟਸ ਅਪਲਾਈ ਕਰਨਾ ਚਾਹੁੰਦੇ ਨੇ ਫॉर ਮਾਸਟਰ ਪ੍ਰੋਗਰਾਮ, ਤਾਂ ਡੈਫੀਨਿਟਲੀ ਉਹਨਾਂ ਲਈ ਇਹ ਬੈਸਟ ਚੋਇਸ ਹੋ ਸਕਦੀ ਹੈ due to the city Calgary obviously, second spouse ਨਾਲ ਜਾ ਸਕਦਾ ਐਂਡ ਥਰਡ ਮੇਜਰ ਚੀਜ਼, ਇਹਦੀ ਟਿਊਸ਼ਨ ਫੀਸ ਬਹੁਤ ਅਫੋਰਡੇਬਲ ਹੈ। And most of the thing, ਬੱਚੇ ਮਾਸਟਰਸ ਤੋਂ ਘਬਰਾਉਂਦੇ ਆ, ਡਰਦੇ ਆ, ਤਾਂ ਇਹਦੀ ਐਡਮਿਸ਼ਨ ਰਿਕੁਆਇਰਮੈਂਟ ਕਾਫੀ ਕਨਵੀਨੀਅੰਟ ਹੈ।
ਤੁਸੀਂ ਮੈਨੂੰ ਦੱਸੋਗੇ ਕਿੰਨੇ ਬੈਂਡ ਚਾਹੀਦੇ ਨੇ ਪੀਟੀਈ ਵਾਸਤੇ, ਪੀਟੀਈ 'ਚ ਸਕੋਰ ਕਿੰਨਾ ਚਾਹੀਦਾ, ਆਈਲੈਟਸ 'ਚ ਕਿੰਨਾ ਚਾਹੀਦਾ ਜਿਹੜਾ ਬੱਚੇ ਇਹਦੇ ਨਾਲ ਅਪਲਾਈ ਕਰ ਸਕਦੇ ਨੇ? ਐਗਜ਼ੈਕਟਲੀ ਫੀਸ ਕੀ ਹੈਗੀ ਹੈ ਤੇ ਰਿਕੁਆਇਰਮੈਂਟਸ ਕੀ ਰਹਿਣਗੀਆਂ ਤੇ ਕਿੰਨੇ ਦੇਰ ਚ ਆਫਰ ਲੈਟਰ ਆ ਜਾਂਦਾ, ਕੀ ਉਹਦੀ ਕੋਈ ਐਪਲੀਕੇਸ਼ਨ ਫੀਸ ਹੈਗੀ ਹੈ ਕਿ ਨਹੀਂ ਹੈਗੀ?
ਜੀ, ਇਹਦੇ ਵਿੱਚ ਜਿਹੜੀ ਪੀਟੀਈ ਦੀ ਰਿਕੁਆਇਰਮੈਂਟ ਹੈ, that is quite simple, that is 59 overall ਤੇ ਆਈਲੈਟਸ ਦੀ ਰਿਕੁਆਇਰਮੈਂਟ 6.5 ਬੈਂਡ ਓਵਰਆਲ ਦੀ ਆ, ਜਿਹਦੇ ਵਿੱਚ ਕਿਸੇ ਮੋਡਿਊਲ ਦੇ ਵਿੱਚ 6 ਜਾਂ 5.5 ਇੱਕ ਮੋਡਿਊਲ ਦੇ ਵਿੱਚ ਨੇ, ਤਾਂ ਬੱਚਾ ਈਜ਼ੀਲੀ ਆਫਰ ਲੈਟਰ ਲੈ ਸਕਦਾ। ਆਫਰ ਲੈਟਰ ਸਿਰਫ 2 ਹਫ਼ਤਿਆਂ ਦੇ ਵਿੱਚ ਬੱਚਾ ਹਾਸਲ ਕਰ ਸਕਦਾ, ਵੈਰੀ ਸਿੰਪਲ ਪ੍ਰੋਸੈਸ ਦੇ ਨਾਲ। ਇਹਦੇ ਨਾਲ ਜਿਹੜੀ ਮੈਮ ਨੇ ਫੀਸ ਦੀ ਗੱਲ ਕੀਤੀ ਆ, that's around 40,000 for 2 years, but ਜੇ ਤੁਸੀਂ ਸਾਡੀ ਕੰਪਨੀ DBC international ਦੇ ਰਾਹੀਂ ਅਪਲਾਈ ਕਰਦੇ ਹੋ ਤਾਂ we'll get you scholarship that will be around 38,000 in total. $38,000 ਦੇ ਵਿੱਚ ਤੁਸੀਂ 2 ਸਾਲ ਮਾਸਟਰ ਪ੍ਰੋਗਰਾਮ ਕਰ ਸਕਦੇ ਹੋ। ਮੋਰਓਵਰ, ਇਹ ਯੂਨੀਵਰਸਿਟੀ ਪ੍ਰੋਗਰਾਮ ਲੈ ਕੇ ਆ ਰਹੀ ਹੈ, ਤੁਸੀਂ ਇਹ ਮਾਸਟਰਸ 1.5 ਸਾਲ ਦੇ ਵਿੱਚ ਕੰਪਲੀਟ ਕਰ ਸਕਦੇ ਹੋ।
ਓਕੇ, ਤੇ ਇਹ 'ਚ ਕਿੰਨੇ ਕ੍ਰੈਡਿਟ ਹੈਗੇ ਨੇ ਤੇ ਸਟੂਡੈਂਟਸ ਪੋਸਟ ਗ੍ਰੈਜੂਏਟ ਜਾਂ ਪੋਸਟ ਬੈਕਲਰੀਏਟ ਪ੍ਰੋਗਰਾਮ ਛੱਡ ਕੇ ਮਾਸਟਰਸ 'ਚ ਕਿਉਂ ਜਾਣਾ ਚਾਹੀਦਾ?
ਇਹਦੇ ਵਿੱਚ ਟੋਟਲ 52 ਕ੍ਰੈਡਿਟਸ ਹੈਗੇ ਆ, ਬਟ ਅਗਰ ਆਪਾਂ ਗੱਲ ਕਰਾਂਗੇ ਪੋਸਟ ਗ੍ਰੈਜੂਏਟ ਪ੍ਰੋਗਰਾਮ ਛੱਡ ਕੇ ਮਾਸਟਰਸ ਦੇ ਵਿੱਚ ਕਿਉਂ ਜਾਣਾ ਚਾਹੁੰਦੇ ਆ ਚਾਹੀਦਾ, ਤਾਂ ਉਹਦਾ ਸਭ ਤੋਂ ਪਹਿਲਾ ਰੀਜ਼ਨ ਜਿਹੜੇ ਬੱਚੇ ਸਪਾਊਸ ਨੂੰ ਨਾਲ ਲੈ ਕੇ ਜਾਣਾ ਚਾਹੁੰਦੇ, ਉਹਨਾਂ ਲਈ ਬੈਟਰ ਅਪੋਰਚੁਨਿਟੀਜ਼ ਲਈ। ਮੋਰ ਓਵਰ, ਇਹ ਜਿਹੜਾ ਨਵਾਂ ਪ੍ਰੋਗਰਾਮ ਲਾਂਚ ਕੀਤਾ ਇਸ ਯੂਨੀਵਰਸਿਟੀ ਨੇ, ਇਹ ਜੌਬ ਰੈਡੀ ਪ੍ਰੋਗਰਾਮ ਹੈ। ਇਹਦੇ ਵਿੱਚ ਇਹਨਾਂ ਨੇ ਬਹੁਤ ਸੋਹਣਾ ਬਲੈਂਡ ਕੀਤਾ ਐਜੂਕੇਸ਼ਨ ਐਂਡ ਮੈਨੇਜਮੈਂਟ ਨੂੰ ਕੰਬਾਈਨ ਕਰਕੇ।
ਇਹਦੇ 'ਚ ਇੰਟਰਨਸ਼ਿਪ ਵੀ ਹੈਗੀ ਹੈ ਕੋਈ?
ਜੀ, ਇਹਦੇ ਵਿੱਚ ਤਿੰਨ ਇੰਟਰਨਸ਼ਿਪਸ ਅਵੇਲੇਬਲ ਨੇ ਬੱਚਿਆਂ ਲਈ।
Myself Abhishek Sharma, I'm एक चैतन्य ग्रुप है जो across the Haryana Punjab we have 21 branches और आज के इवेंट में सिटी यूनिवर्सिटीज ने हमें इनवाइट किया है। They have their campuses in Vancouver as well as in Alberta. तो ये जो नया प्रोग्राम इन्होंने अल्बर्टा में लॉन्च किया है, that's a very strong program, जिसकी वजह से आज ये इवेंट प्लान हुआ है।
इस प्रोग्राम की क्या खासियत है और ये स्टूडेंट्स को कैसे जो है मदद करेगा आने वाले टाइम के?
There is a number of benefits. अगर हम मैं बात करूं एडमिशन रिक्वायरमेंट की, तो इसकी बहुत ईजी एडमिशन रिक्वायरमेंट्स है। Any of the bachelors program background वाले बच्चे इसमें ईजिली एडमिशन ले सकते हैं।
तो इसका मतलब ये है कि कोई ज़रूरी नहीं है कि बच्चे ने बीएड किया होना चाहिए और एमएड में जाने के लिए।
नहीं, ये Basically masters of education leadership management का प्रोग्राम है, जिसमें कोई बीएड का रिक्वायरमेंट नहीं है, कोई ऐसा प्रोग्राम का रिक्वायरमेंट नहीं है जिसमें स्टूडेंट के पास 3 या 4 इयर्स या 5 इयर्स का एक्सपीरियंस हो। Student with a fresh graduation could easily enroll themselves for this program. और सबसे मेजर चीज़, इस प्रोग्राम में तीन इंटर्नशिप्स हैं और ये it's a tri semester program, जिसमें 6 सेमेस्टर्स होंगे और उस 6 सेमेस्टर्स में स्टूडेंट को तीन बार इंटर्नशिप करने का मौका मिलेगा।
तो बेसिकली आप कहना चाहते हैं कि एक सेमेस्टर 4 महीने की जगह 3 महीने का है, सो बच्चे का सेमेस्टर भी जल्दी ख़त्म हो रहा है।
मीन्स ऑलमोस्ट 3 month 3 month का। Yes, in a year, a student has to complete three semesters, means 9 months of the study in a complete one year. और उसमें 6 semesters total 2 years में स्टूडेंट को कंप्लीट करने हैं और 2 इयर्स में जो 6 सेमेस्टर्स हैं, इसके साथ साथ थ्री इंटर्नशिप प्रोग्राम्स हैं और स्टूडेंट 30 से 40% अपना फील्ड वर्क में रहेगा। Along with the classroom studies, he has to be on a you could say industry for at least for a three internship.
सो आजकल जो थोड़ा कनाडा को लेके नेगेटिविटी मार्केट में आई है, उसके बारे में आप क्या कहना चाहेंगे?
ये एक मतलब like it's about rumours also. थोड़ा बहुत मैं सच बोलूँगा कि हाँ, कुछ ना कुछ नेगेटिविटीज़ वहाँ से आई हैं इंडस्ट्री में, पर ऐसा नहीं है कि कनाडा आगे स्टूडेंट्स ऑप्ट नहीं करेंगे। ईजिली अगर मैं बात करूं, मात्र एक ऐसी कंट्री अक्रॉस the globe जो 2 से 3 इयर्स में आपको परमानेंट रेजिडेंसी देती है। कोई भी ऐसी कंट्री नहीं है अक्रॉस the globe जो स्टूडेंट्स को ये अपॉर्चुनिटी देती है। स्किल्ड प्रोग्राम्स के बाद अगर आप 16 टू 18 मंथ्स के प्रोग्राम के बाद नेक्स्ट 2 इयर्स में आप परमानेंट रेजिडेंसी ले सकते हैं, तो ऐसा कोई भी मैच किसी और कंट्री के साथ नहीं है। तो स्टूडेंट्स को एक ऐसी opportunity with a very strong skilled programs के साथ कोई और कंट्री नहीं दे रही है। तो
फाइन।
ਅੱਜ ਦਾ ਜਿਹੜਾ ਪ੍ਰੋਗਰਾਮ ਹੈ ਸਿਟੀ ਯੂਨੀਵਰਸਿਟੀ ਦਾ, ਇਹ ਹਮਾਰੇ ਨਾਰਥ ਇੰਡੀਆ ਦੇ ਜਿਹੜੇ ਟੌਪ ਪਾਰਟਨਰਸ ਨੇ, ਜਿਹੜੇ ਕਾਫੀ ਸਾਲਾਂ ਤੋਂ ਸਿਟੀ ਯੂਨੀਵਰਸਿਟੀ ਦੇ ਨਾਲ ਜੁੜੇ ਹੋਏ ਨੇ, ਉਹ ਉਹਨਾਂ ਦੇ ਟੌਪ 15 ਜਿਹੜੇ ਪਾਰਟਨਰਸ ਨੇ, ਉਹਨਾਂ ਵਾਸਤੇ ਇਵੈਂਟ ਸੀਗਾ। ਇੱਕ ਤਰ੍ਹਾਂ ਤੋਂ ਉਹਨਾਂ ਵਾਸਤੇ ਇੱਕ ਏਜੰਸੀ ਐਪਰੀਸੀਏਸ਼ਨ ਇਵੈਂਟ ਕਹੀਏ ਕਿ as a mark of respect for all our agents who have been contributing towards sending students to City University in Canada, ये उनकी appreciation के लिए था। ਐਟ the same time ਇਹ ਇੱਕ ਸਾਡੇ ਵਾਸਤੇ ਇੱਕ ਮੌਕਾ ਸੀਗਾ ਕਿ ਜਿਹੜਾ ਆਪਣਾ ਨਵਾਂ ਮਾਸਟਰਸ ਦਾ ਪ੍ਰੋਗਰਾਮ ਆਇਆ, Masters of Education in Leadership, ਅਸੀਂ ਇਹ ਇਵੈਂਟ ਦੇ ਰਾਹੀਂ ਲਾਂਚ ਕੀਤਾ ਹੈ ਇੰਡੀਆ 'ਚ ਬੇਸਿਕਲੀ ਕਿ ਇੱਕ ਨਵਾਂ Masters of Education in Leadership the programme ਹੈ, ਸਿਟੀ ਯੂਨੀਵਰਸਿਟੀ ਇਨ ਕੈਨੇਡਾ ਆਫਰ ਕਰੇਗੀ ਉਹਨਾਂ ਸਾਰੇ ਸਟੂਡੈਂਟਸ ਵਾਸਤੇ ਜਿਨ੍ਹਾਂ ਨੇ ਇੱਕ ਇੰਡੀਆ ਤੋਂ ਬੈਚਲਰ ਡਿਗਰੀ ਕੀਤੀ ਹੈ ਤੇ ਉਹ ਫਿਊਚਰ 'ਚ ਕੈਨੇਡਾ 'ਚ ਸਟੱਡੀਜ਼ ਕਰਕੇ ਐਜੂਕੇਸ਼ਨ ਸੈਕਟਰ 'ਚ ਆਪਣਾ ਇੱਕ ਫਿਊਚਰ ਬਣਾਉਣਾ ਚਾਹੁੰਦੇ ਹੈ ਲੀਡਰਸ਼ਿਪ ਰੋਲ 'ਚ।
ਜੀ, ਅੱਛਾ, ਕੈਨੇਡਾ ਦੇ ਬਾਰੇ ਅੱਜ ਕੱਲ੍ਹ ਜਿਹੜੀ ਹੈਗੀ ਵਿਸ਼ੇਸ਼ ਜਿਹੜੀ ਚਰਚਾ ਚੱਲ ਰਹੀ ਹੈ ਕਿ ਹੁਣ ਵਿਦਿਆਰਥੀਆਂ ਦਾ, ਖਾਸ ਤੌਰ ਤੇ ਜਿਹਨਾਂ ਨੇ ਪਲੱਸ 2 ਕੀਤੀ ਆ, ਅੱਗੇ ਹਲੇ ਪੜ੍ਹਾਈ ਨਹੀਂ ਕੀਤੀ, ਉਹਨਾਂ ਦਾ ਬਾਹਰ ਜਾਣਾ ਬੜਾ ਔਖਾ ਹੋ ਗਿਆ, ਕਿੰਨਾ ਸੱਚ ਹੈ?
ਕਿ ਉਹਨਾਂ ਦੇਖੋ, ਹੁਣ ਰੂਲਸ ਤਾਂ ਚੇਂਜ ਹੋਏ ਨੇ, ਠੀਕ ਹੈ। ਕੈਨੇਡੀਅਨ ਸਰਕਾਰ ਨੇ ਜਿਹੜੇ ਸਾਰੇ ਰੂਲਸ ਬਣਾਏ ਨੇ, ਉਹ ਇਸ ਕਰਕੇ ਬਣਾਏ ਕਿ ਥੋੜਾ ਉਹ ਨੰਬਰ ਸਟੂਡੈਂਟਸ ਨੂੰ ਰਿਸਟ੍ਰਿਕਟ ਕਰਨਾ ਚਾਹੁੰਦਾ ਹੈ ਤਾਂ ਕਿ ਜਿਹੜਾ ਸਟੂਡੈਂਟ ਉੱਥੇ ਆਏ, ਉਹਨੂੰ ਵਧੀਆ ਸਰਵਿਸ ਮਿਲ ਸਕੇ, ਰਿਸੋਰਸਸ ਮਿਲ ਸਕਣ।
ਹੁਣ ਕਿਉਂਕਿ ਕਲੈਰਿਟੀ ਹੈ ਤੇ ਇਹ ਮਾਸਟਰਸ ਪ੍ਰੋਗਰਾਮ ਹੈ, I think masters programme ਤੇ ਕੈਨੇਡੀਅਨ ਸਰਕਾਰ ਖੁਦ ਚਾਹੁੰਦੀ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਪੁਸ਼ ਹੋਏ। ਈਵਨ ਉਹਨਾਂ ਨੇ ਮਾਸਟਰਸ ਵਾਸਤੇ ਇੱਕ ਇਨਸੈਂਟਿਵ ਕੀਤਾ ਹੈ ਕਿ ਜਿਹੜੇ ਸਟੂਡੈਂਟਸ ਦੇ ਸਪਾਊਸ ਮੈਰਿਡ ਨੇ, ਉਹਨਾਂ ਦੇ ਸਪਾਊਸ ਉਹਨਾਂ ਨਾਲ ਜਾ ਸਕਦੇ। ਤਾਂ I think Canadian government ਵੀ ਇਸ ਪ੍ਰੋਗਰਾਮ ਨੂੰ ਚਾਹੁੰਦੀ ਹੈ ਕਿ ਮਾਸਟਰਸ ਪ੍ਰੋਗਰਾਮ ਸਕਸੈਸਫੁਲ ਰਹਿਣ ਤੇ ਉਹਦੇ ਕਰਕੇ I think timing of City University ਇਹ ਪ੍ਰੋਗਰਾਮ ਜਿਹੜਾ ਲੈ ਕੇ ਆ ਰਹੀ ਹੈ, ਉਹ ਵੀ ਐਲਬਰਟਾ ਵਰਗੀ ਪ੍ਰੋਵਿੰਸ 'ਚ, ਜਿੱਥੇ ਥੋੜੇ ਜਿਹੇ ਮਾਸਟਰਸ ਪ੍ਰੋਗਰਾਮ ਦੀ ਘੱਟ ਘੱਟ ਹੈ ਆਲਰੇਡੀ, ਉਹਦੇ ਵਿੱਚ ਇਹ ਪ੍ਰੋਗਰਾਮ ਕਾਫੀ ਸਕਸੈਸਫੁਲ ਰਹੂਗਾ।
Thank you.
Thank you, ma'am.